Sufi Ghar Baba Bulleh Shah. ਪਹਿਲਾਂ ਆਪਾਂ ਦੇਖਿਆ ਸੀ ਕਿ ਬੁੱਲੇ ਸ਼ਾਹ ਇੱਕ ਸੋਹਣੀ ਕੁੜੀ ਦਾ ਰੂਪ ਬਣਾ ਕੇ ਆਪਣੇ ਗੁਰੂ ਕੋਲ ਆਉਂਦਾ ਹੈ, ਤਾਂ ਅੱਗੇ ਬੁੱਲੇ ਸ਼ਾਹ ਨੂੰ ਐਨੇ ਬੇਢੰਗਾ ਰੂਪ ਵਿੱਚ ਦੇਖ ਕੇ ਇਨਾਇਤ ਸ਼ਾਹ ਵੀ ਥੋੜ੍ਹਾ ਜਿਹਾ ਮੁਸਕਰਾਇਆ। ਬੁੱਲੇ ਸ਼ਾਹ ਦੌੜ ਕੇ ਮਹਿਫਿਲ ਦੇ ਮੰਚ ਤੇ ਖੜ੍ਹਾ ਹੋ ਗਿਆ ਅਤੇ ਗਾਉਣ ਲੱਗਾ ਕਿ ਇਹ ਦੁਨੀਆ ਭਾਵੇਂ ਜਿੰਨੀਆਂ ਮਰਜ਼ੀ ਕਹਾਣੀਆਂ ਬਣਾਵੇ, ਭਾਵੇਂ ਮਜ਼ਾਕ ਦੇ ਕਿੰਨੇ ਵੀ ਤੂਫਾਨ ਖੜ੍ਹੇ ਕਰੇ, ਸ਼ਰਧਾ ਦੀ ਬਿਜਲੀ ਮੇਰੇ ਤੇ ਗਿਰੀ ਹੈ, ਮੈਨੂੰ ਕਿਸੇ ਹੋਰ ਦੀ ਪਰਵਾਹ ਨਹੀਂ। ਬੁੱਲੇ ਸ਼ਾਹ ਨੇ ਇਨਾਇਤ ਸ਼ਾਹ ਵੱਲ ਇਸ਼ਾਰਾ ਕਰਦੇ ਹੋਏ ਅੱਗੇ ਗਾਇਆ ਕਿ ਮੈਂ ਸਿਰਫ ਤੁਹਾਡੇ ਲਈ ਰੂਹਾਨੀ ਸ਼ਾਮ ਦਾ ਇੱਕ ਤੋਹਫ਼ਾ ਲਿਆਇਆ ਹਾਂ। ਮੈਂ ਪ੍ਰਭੂ ਤੁਹਾਡੇ ਲਈ ਪੂਰੀ ਤਰ੍ਹਾਂ ਸਜਿਆ ਹੋਇਆ ਆਇਆ ਹਾਂ। ਹਰ ਖਣਕਦੀ ਇਹ ਗੂੰਜਦੀ ਆਵਾਜ਼, ਇਹਨਾਂ ਹਰ ਇੱਕ ਖਣਕਦੀ ਛਣ ਛਣ ਦੀ ਆਵਾਜ਼, ਹੱਥਾਂ ਤੇ ਪੂਰੀ ਮਹਿੰਦੀ, ਬਾਹਾਂ ਵਿੱਚ ਸਜੀਆਂ ਚੂੜੀਆਂ, ਵਾਲਾਂ ਵਿੱਚ ਗਜਰਾ, ਮੱਥੇ ਤੇ ਸਜੀ ਹੋਈ ਬਿੰਦੀ ਦੀ ਚਮਕ, ਇਹ ਸਭ ਤੁਹਾਡੀ ਇੱਕ ਮੁਸਕਰਾਹਟ ਲਈ ਹੈ ਮੇਰੇ ਸਾਰੇ ਗਹਿਣਿਆਂ ਦੀ ਮੰਜ਼ਿਲ। ਜੇ ਤੁਸੀਂ ਕਹੋ ਮੈਂ ਨੀਲੀ ਨੀਲੀ ਰਾਤ ਦਾ ਸੁਰਮਾ ਲਗਾ ਸਕਦਾ ਹਾਂ। ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਆਪਣੀਆਂ ਗੱਲ੍ਹਾਂ ਨੂੰ ਫੁੱਲਾਂ ਨਾਲ ਸਜਾ ਸਕਦਾ ਹਾਂ। ਜੇ ਤੁਸੀਂ ਕਹੋ ਮੈਂ ਅਸਮਾਨ ਨੂੰ ਖਿੱਚ ਕੇ ਪਹਿਨਾਂਗਾ। ਮੈਂ ਇਹਨਾਂ ਤਾਰਿਆਂ ਨੂੰ ਚੁੱਕ ਕੇ ਆਪਣੇ ਕੰਨਾਂ ਦੀਆਂ ਵਾਲੀਆਂ ਵਿੱਚ ਪਾਵਾਂਗਾ। ਤੁਸੀਂ ਮੇਰੇ ਪ੍ਰੇਮੀ, ਮੇਰੇ ਗੁਰੂ ਹੋ। ਤੁਸੀਂ ਮੇਰੇ ਰਾਜਨ, ਮੇਰੇ ਮਾਲਕ ਹੋ। ਤੁਸੀਂ ਮੇਰੇ ਔਲੀਆ ਹੋ। ਮੈਂ ਚੰਨ ਤੇ ਚੜ੍ਹ ਕੇ ਦੁਨੀਆ ਨੂੰ ਦੱਸਾਂਗਾ ਕਿ ਤੁਸੀਂ ਮੇਰੇ ਲਈ ਕੀ ਹੋ। ਮੈਂ ਸਿਰਫ ਤੁਹਾਡੇ ਲਈ ਵਿਆਹ ਦਾ ਪਹਿਰਾਵਾ ਪਹਿਨਿਆ ਹੈ।
ਸਿਰਫ ਤੁਹਾਡੀ ਖਾਤਰ। ਓ ਇਨਾਇਤ, ਤੁਸੀਂ ਮੈਨੂੰ ਇਸ ਜਾਨ ਤੋਂ ਵੀ ਵੱਧ ਪਿਆਰੇ ਹੋ। ਬੁੱਲੇ ਸ਼ਾਹ ਭਾਵਨਾਵਾਂ ਦੇ ਤੂਫਾਨ ਨਾਲ ਜੂਝ ਰਿਹਾ ਸੀ। ਇੰਨਾ ਗਾਉਣ ਤੋਂ ਬਾਅਦ ਉਹ ਇਨਾਇਤ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਅਚਾਨਕ ਖੜ੍ਹਾ ਹੋ ਗਿਆ ਅਤੇ ਗਾਉਣ ਲੱਗ ਪਿਆ ਕਿ ਬੁੱਲ੍ਹਾ ਮੈਂ ਜੋਗੀ ਨਾਲ ਵਿਆਹੀ, ਲੋਕਾਂ ਕਮਲਿਆਂ ਖਬਰ ਨਾ ਕਾਈ। ਮੈਂ ਜੋਗੀ ਦਾ ਮਾਲ ਪੰਜੇ ਪੀਰ ਮਨਾ ਕੇ। ਐ ਮੇਰੇ ਮਿਹਰਬਾਨ ਔਲੀਆ, ਮੇਰੀ ਰੂਹ ਦਾ ਤੇਰੇ ਨਾਲ ਵਿਆਹ ਹੋ ਚੁੱਕਿਆ ਹੈ। ਦੁਨੀਆ ਨੂੰ ਇਸ ਬਾਰੇ ਕੋਈ ਪਤਾ ਨਹੀਂ, ਸ਼ਾਇਦ ਇਸੇ ਲਈ ਲੋਕ ਹੱਸਦੇ ਹਨ। ਮੈਂ ਵੱਸਾਂ ਜੋਗੀ ਦੇ ਨਾਲ ਮੱਥੇ ਤਿਲਕ ਲਗਾ ਕੇ, ਮੈਂ ਵੱਸਾਂ ਨਾ ਰਸਾਂ ਹੁੜੇ, ਕੁਣ ਕੋਈ ਮੈਂ ਜਾਂਦੀ ਨੂੰ ਮੁੜੇ। ਮੈਨੂੰ ਮੁੜਨਾ ਹੋਇਆ ਮੁਹਾਲ, ਸਿਰ ਤੇ ਮੈਂ ਨਾ ਚਾ ਕੇ, ਮੈਂ ਵੱਸਾਂ ਜੋਗੀ ਦੇ ਨਾਲ ਮੱਥੇ ਤਿਲਕ ਲਗਾ ਕੇ। ਮੇਰੇ ਜੋਗੀਆ, ਮੈਂ ਤੇਰੀ ਨਜ਼ਰ ਵਿੱਚ ਰਹਾਂਗਾ ਅਤੇ ਆਖਰੀ ਮੰਜ਼ਲ ਤੱਕ ਤੇਰੇ ਨਾਲ ਜਾਵਾਂਗਾ। ਮੈਂ ਦੇਖਦਾ ਹਾਂ ਕਿ ਕਿਹੜਾ ਦੁਨਿਆਵੀ ਤੂਫਾਨ ਹੈ ਜਿਹੜਾ ਮੇਰੀ ਦਿਸ਼ਾ ਬਦਲਣ ਦੀ ਸ਼ਕਤੀ ਰੱਖਦਾ ਹੈ। ਮਾਹੀ ਨਹੀਂ ਕੋਈ ਨੂਰ ਇਲਾਹੀ, ਅਨਹਦ ਦੀ ਜਿਸ ਮੁਰਲੀ ਵਾਹੀ। ਲੱਖਾਂ ਗਏ ਹਜ਼ਾਰਾਂ ਆਏ, ਉਸ ਦੇ ਭੇਦ ਕਿਸੇ ਨਾ ਪਾਏ। ਜੋਗੀ ਨਹੀਂ ਕੋਈ ਜਾਦੂ ਸਾਇਆ, ਭਰ ਭਰ ਪਿਆਲਾ ਸ਼ੌਕ ਪਿਲਾਇਆ। ਮੈਂ ਪੀ ਪੀ ਹੋਈ ਨਿਹਾਲ, ਅੰਗ ਵਿਭੂਤ ਰਮਾ ਕੇ। ਰਾਂਝਾ ਜੋਗੀਰਾ ਬਣ ਆਇਆ, ਵਾਹ ਸੰਗੀ ਸੰਗ ਰਚਾਇਆ। ਕੁਨ ਫਈ ਕੁਨ ਆਵਾਜ਼ਾਂ ਆਇਆ, ਤਖਤ ਹਜ਼ਾਰਾ ਰਾਂਝਾ ਆਇਆ। ਸੁਣੋ, ਇਹ ਖੁਦ ਪਰਮਾਤਮਾ ਹੈ ਜੋ ਆਪਣਾ ਲਾ ਮੁਕਾਮ ਛੱਡ ਕੇ ਮੇਰਾ ਮਾਹੀ ਜੋਗੀ ਦਾ ਰੂਪ ਬਣ ਕੇ ਆਇਆ ਹੈ। ਇਸੇ ਲਈ ਮੇਰੀ ਰੂਹੇ ਹੀਰ ਉਸ ਦੀ ਦੀਵਾਨਗੀ ਵਿੱਚ ਗੁੰਮ ਹੈ ਅਤੇ ਆਪਣੇ ਪਿਆਰ ਦੀ ਮੁਹਤਾਜ ਹੈ। ਬੁੱਲੇ ਸ਼ਾਹ ਆਪਣੀਆਂ ਅੰਦਰੂਨੀ ਭਾਵਨਾਵਾਂ ਨੂੰ ਕਾਫੀਆਂ ਦੇ ਧਾਗੇ ਵਿੱਚ ਬੁਣ ਕੇ ਰੱਖ ਰਿਹਾ ਸੀ। ਚੇਲੇ ਅਤੇ ਪ੍ਰੇਮੀ ਮਜ਼ਾਕ ਭੁੱਲ ਗਏ ਅਤੇ ਬੁੱਲੇ ਸ਼ਾਹ ਦੀ ਰਵਾਨਗੀ ਵਿੱਚ ਵਹਿਣ ਲੱਗ ਪਏ। ਗੁਰੂ ਭਾਈ ਅਤੇ ਸੰਗਤ ਉਸ ਦੀ ਇਸ ਅਲਬੇਲੀ ਅਦਾਵਾਂ ਨਾਲ ਪਿਆਰ ਵਿੱਚ ਡੁੱਬ ਗਏ।
ਕਿਸੇ ਨੇ ਵਾਹ ਕਿਹਾ, ਕਿਸੇ ਨੇ ਸੁਭਾਨ ਅੱਲਾ ਕਿਹਾ, ਪਰ ਦੂਜੇ ਪਾਸੇ ਇਨਾਇਤ ਬੁੱਲ੍ਹੇ ਨੂੰ ਇੰਨੀ ਅਜੀਬ ਹਾਲਤ ਵਿੱਚ ਦੇਖ ਕੇ ਹੌਲੀ-ਹੌਲੀ ਜਿਹੀ ਮੁਸਕਰਾਉਂਦਾ ਰਿਹਾ। ਪਰ ਫਿਰ ਅਚਾਨਕ ਉਹ ਗੰਭੀਰ ਹੋ ਗਿਆ ਅਤੇ ਤਖਤ ਛੱਡ ਕੇ ਆਪਣੀ ਕੁਟੀਆ ਵਿੱਚ ਚਲਾ ਗਿਆ। ਪਰ ਅਜਿਹਾ ਕਿਉਂ? ਇਨਾਇਤ ਤਾਂ ਮਹਿਫਿਲ ਦੀ ਆਖਰੀ ਕਵਾਲੀ ਤੱਕ ਸਮਾਂ ਕੱਢਦਾ ਰਹਿੰਦਾ ਸੀ। ਇੱਥੇ ਮਹਿਫਿਲ ਵਿੱਚ ਇਕੱਠੇ ਹੋਏ ਹਰ ਚੇਲੇ, ਹਰ ਪ੍ਰੇਮੀ ਦੀ ਹਰ ਅਣਕਹੀ ਭਾਵਨਾ ਸੁਣ ਕੇ ਜਾਂਦਾ ਸੀ। ਇਸ ਦੇ ਨਾਲ ਹੀ ਉਹ ਤੋਹਫ਼ੇ ਵਜੋਂ ਆਪਣੇ ਆਸ਼ੀਰਵਾਦ ਦੀ ਵਰਖਾ ਕਰਦਾ ਸੀ। ਪਰ ਅੱਜ ਕੀ ਹੋਇਆ? ਅਜੇ ਬਹੁਤ ਕੁਝ ਹੋਣਾ ਬਾਕੀ ਸੀ। ਗੁਰੂ ਦੇ ਦਰਸ਼ਨਾਂ ਨਾਲ ਅਜੇ ਦਿਲ ਭਰਿਆ ਨਹੀਂ ਸੀ। ਗੁਰੂ ਦੇ ਜਾਂਦੇ ਹੀ ਮਹਿਫਿਲ ਦੇ ਵਿੱਚ ਚੁੱਪੀ ਛਾ ਗਈ, ਜਿਵੇਂ ਕਿਸੇ ਸਾਜ਼ ਦੀ ਤਾਰ ਟੁੱਟ ਗਈ ਹੋਵੇ, ਜਿਵੇਂ ਰੇਸ਼ਮ ਦੇ ਧਾਗੇ ਨਾਲ ਕੱਟ ਜਾਂਦੀ ਹੈ ਉਂਗਲ। ਇਸੇ ਤਰ੍ਹਾਂ ਇੱਕ ਦਰਦ ਜਿਹਾ ਉੱਠਦਾ ਹੈ ਸੀਨੇ ਦੇ ਵਿੱਚ, ਖਿੱਚ ਕੇ ਤੋੜਨੀ ਪੈ ਜਾਂਦੀ ਹੈ ਜਦੋਂ ਤੇਰੇ ਤੋਂ ਨਜ਼ਰ। ਤੇਰੇ ਜਾਣ ਦੀ ਕੜੀ ਸਭ ਤੋਂ ਸਖਤ ਕੜੀ ਹੁੰਦੀ ਹੈ। ਬੁੱਲ੍ਹੇ ਸ਼ਾਹ ਇਹਨਾਂ ਹੀ ਵਿਚਾਰਾਂ ਦੇ ਚੱਕਰ ਵਿੱਚ ਸੀ ਜਦੋਂ ਇੱਕ ਗੁਰੂ ਭਰਾ ਉਸ ਕੋਲ ਆਇਆ ਅਤੇ ਕਿਹਾ, ਬੁੱਲ੍ਹੇ, ਸ਼ਾਹ ਜੀ ਨੇ ਤੁਹਾਨੂੰ ਯਾਦ ਕੀਤਾ ਹੈ। ਬੁੱਲ੍ਹੇ ਸ਼ਾਹ ਉਸੇ ਸਮੇਂ ਇਨਾਇਤ ਸ਼ਾਹ ਵੱਲ ਭੱਜਿਆ। ਪਰ ਇਹ ਕੀ ਸੀ? ਇਨਾਇਤ ਬਾਹਰ ਤਖਤ ਤੇ ਬੈਠ ਕੇ ਕੁਝ ਹੋਰ ਸੀ ਅਤੇ ਕੁਟੀਆ ਵਿੱਚ ਕੁਝ ਹੋਰ। ਉਸ ਦੇ ਬੁੱਲ੍ਹਾਂ ਤੇ ਖੇਡ ਰਹੀ ਮੁਸਕਰਾਹਟ ਗਾਇਬ ਸੀ। ਉਸ ਦੇ ਚਿਹਰੇ ਤੇ ਅਤੀ ਗੰਭੀਰਤਾ ਸੀ। ਬੁੱਲ੍ਹੇ ਸ਼ਾਹ ਡਰ ਗਿਆ। ਉਸ ਦੇ ਦੋਵੇਂ ਹੱਥ ਅਚਾਨਕ ਉਸ ਦੇ ਕੰਨਾਂ ਤੱਕ ਚਲੇ ਗਏ। ਇਨਾਇਤ ਨੇ ਆਪਣੀਆਂ ਅੱਖਾਂ ਚੁੱਕ ਕੇ ਉਸ ਵੱਲ ਸਿਰ ਤੋਂ ਪੈਰਾਂ ਤੱਕ ਦੇਖਿਆ। ਗੁਰੂ ਦੀਆਂ ਅੱਖਾਂ ਬਹੁਤ ਤੇਜ਼ ਸਨ।
ਉਹਨਾਂ ਦੀਆਂ ਅੱਖਾਂ ਸਰੀਰ ਦੇ ਜਿਸ ਵੀ ਹਿੱਸੇ ਨੂੰ ਛੂੰਹਦੀਆਂ ਸਨ, ਕੁੜਤਾ ਉੱਥੋਂ ਸੁੰਗੜਨ ਲੱਗ ਪਿਆ ਅਤੇ ਥੋੜ੍ਹੀ ਦੇਰ ਬਾਅਦ ਇਹ ਸੁੰਗੜਦਾ ਸੁੰਗੜਦਾ ਪੁੜੀ ਜਿਹਾ ਬਣ ਗਿਆ। ਗਰਦਨ ਮੁੜ ਗਈ ਅਤੇ ਠੋਡੀ ਛਾਤੀ ਨਾਲ ਜੁੜ ਗਈ। ਉਦੋਂ ਹੀ ਇਨਾਇਤ ਸ਼ਾਹ ਨੇ ਕਿਹਾ, ਬੁੱਲ੍ਹੇ, ਮੈਂ ਜਾਣਦਾ ਹਾਂ ਤੇਰੇ ਇਰਾਦਿਆਂ ਬਾਰੇ। ਮੈਂ ਤੇਰੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਤੂੰ ਕਿਉਂ ਸਜਿਆ ਹੈ। ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਦੇ ਨਾਲ-ਨਾਲ ਤੇਰਾ ਸਤਿਕਾਰ ਵੀ ਕਰਦਾ ਹਾਂ। ਪਰ ਬੁੱਲ੍ਹੇ, ਮੈਨੂੰ ਤੇਰਾ ਇਹ ਅੰਦਾਜ਼ ਪਸੰਦ ਨਹੀਂ। ਦੁਨੀਆ ਦਾ ਪਿਆਰ ਜਿਸਮਾਨੀ ਹੈ, ਇਸ ਲਈ ਉਹ ਸਿਰਫ ਜਿਸਮ ਨੂੰ ਹੀ ਸ਼ਿੰਗਾਰਦੇ ਹਨ। ਪਰ ਤੇਰਾ ਤੇ ਮੇਰਾ ਰਿਸ਼ਤਾ ਰੂਹਾਨੀਅਤ ਦਾ ਹੈ। ਇਸ ਰੂਹਾਨੀਅਤ ਇਸ਼ਕ ਦੇ ਰਸਮ ਰਿਵਾਜ ਵੱਖਰੇ ਹਨ। ਇਸ ਵਿੱਚ ਆਤਮਾ ਨੂੰ ਸਜਾਣਾ ਹੈ, ਸਰੀਰ ਨੂੰ ਨਹੀਂ। ਇਨਾਇਤ ਸ਼ਾਹ ਦੀਆਂ ਅੱਖਾਂ ਬੁੱਲ੍ਹੇ ਸ਼ਾਹ ਦੇ ਹਰ ਸ਼ਿੰਗਾਰ ਦੀ ਪ੍ਰਸ਼ੰਸਾ ਕਰਨ ਲੱਗ ਪਈਆਂ। ਫਿਰ ਉਹਨਾਂ ਨੇ ਕਿਹਾ, ਬੁੱਲ੍ਹੇ, ਮੈਨੂੰ ਤੇਰੀ ਆਤਮਾ ਦਾ ਸ਼ਿੰਗਾਰ ਚਾਹੀਦਾ ਹੈ। ਇਸ ਲਈ ਇਹਨਾਂ ਸੋਨੇ ਚਾਂਦੀ ਦੇ ਗਹਿਣਿਆਂ ਦੀ ਕੋਈ ਲੋੜ ਨਹੀਂ। ਵਿਸ਼ਵਾਸ ਖੁਦ ਆਤਮਾ ਦੀ ਬਿੰਦੀ ਹੈ। ਵਿਸ਼ਵਾਸ ਆਤਮਾ ਦਾ ਸਿੰਦੂਰ ਹੈ ਅਤੇ ਧੀਰਜ ਆਤਮਾ ਦੀ ਲਾਲੀ ਹੈ। ਪਿਆਰ ਅਤੇ ਸ਼ਾਂਤੀ ਆਤਮਾ ਦਾ ਜੀਵਨ ਹੈ। ਜੇ ਤੈਨੂੰ ਆਪਣੇ ਆਪ ਨੂੰ ਸਜਾਉਣਾ ਹੈ ਤਾਂ ਅਜਿਹਾ ਰੂਹਾਨੀਅਤ ਸ਼ਿੰਗਾਰ ਕਰਨਾ ਪਵੇਗਾ। ਇਹ ਇੱਕ ਚੇਲੇ ਦਾ ਸੱਚਾ ਸ਼ਿੰਗਾਰ ਹੈ। ਨਾਸ਼ਵਾਨ ਸਰੀਰ ਨੂੰ ਸਜਾ ਕੇ ਕੀ ਪ੍ਰਾਪਤ ਕੀਤਾ ਜਾ ਸਕਦਾ ਹੈ? ਇੱਕ ਦਿਨ ਮੌਤ ਦੇ ਘਰ ਜਾਣਾ ਪੈਂਦਾ ਹੈ। ਤੂੰ ਆਪਣੀ ਰੂਹ ਨੂੰ ਸਵਾਰ, ਇਸ ਨੂੰ ਸਾਫ਼ ਕਰ, ਜਿਸ ਦੀ ਮੰਜ਼ਿਲ ਪਰਮਾਤਮਾ ਦਾ ਆਸ਼ੀਆਨਾ ਹੈ। ਬੁੱਲ੍ਹਾ ਆਪਣੇ ਗੁਰੂ ਨੂੰ ਦੇਖਦਾ ਅਤੇ ਸੁਣਦਾ ਰਿਹਾ ਅਤੇ ਆਪਣੀ ਆਤਮਾ ਨੂੰ ਪਛਤਾਵੇ ਦੇ ਅਥਾਹ ਕੁੰਡ ਵਿੱਚ ਡਿੱਗਦਾ ਹੋਇਆ ਪਾਇਆ।
ਪਰ ਗੁਰੂ ਉਸ ਨੂੰ ਇਸ ਤਰ੍ਹਾਂ ਨਹੀਂ ਦੇਖ ਸਕੇ। ਗੁਰੂ ਹੁੰਦੇ ਹੀ ਇਸੇ ਤਰ੍ਹਾਂ ਦੇ ਹਨ। ਉਹ ਅਸਮਾਨ ਦੀਆਂ ਉਚਾਈਆਂ ਤੋਂ ਸਿੱਖਿਆਂ ਵੱਲ ਇਸ਼ਾਰਾ ਕਰਦੇ ਹਨ, ਪਰ ਜੇ ਚੇਲਾ ਆਪਣਾ ਸਿਰ ਉੱਪਰ ਚੁੱਕਦੇ ਹੋਏ ਜੇਕਰ ਹੀਨਤਾ ਦਾ ਝਟਕਾ ਖਾ ਕੇ ਫਰਸ਼ 'ਤੇ ਡਿੱਗ ਪੈਂਦਾ ਹੈ, ਤਾਂ ਵੀ ਉਹ ਬੇਚੈਨ ਹੋ ਜਾਂਦੇ ਹਨ। ਉਹ ਉੱਪਰੋਂ ਹੇਠਾਂ ਆਉਂਦੇ ਆਪਣੇ ਚੇਲੇ ਨੂੰ ਆਪਣੀਆਂ ਬਾਹਾਂ ਵਿੱਚ ਲੈ ਲੈਂਦਾ ਹੈ, ਕਿਉਂਕਿ ਗੁਰੂ ਦਾ ਇੱਕ ਸਥਾਨ ਉੱਚਾ ਅਸਮਾਨ ਹੈ ਅਤੇ ਦੂਜਾ ਚੇਲੇ ਦਾ ਦਿਲ। ਉਹ ਆਪਣੇ ਇਸ ਪਿਆਰੇ ਆਸ਼ੀਆਨੇ ਨੂੰ ਟੁਕੜੇ-ਟੁਕੜੇ ਡਿੱਗਦੇ ਕਿਵੇਂ ਦੇਖ ਸਕਦਾ ਹੈ? ਦਿਲ ਵਿੱਚ ਵਸ ਕੇ ਜਿਸ ਦੇ ਉਹ ਹਰ ਸਮੇਂ ਰਹਿੰਦਾ ਹੈ, ਉਸ ਨੂੰ ਫਿਰ ਦਰਦ ਦੇ ਘੇਰੇ ਵਿੱਚ ਕਿਵੇਂ ਦੇਖ ਸਕਦੇ ਹਨ? ਇਨਾਇਤ ਵੀ ਨਹੀਂ ਦੇਖ ਸਕੇ। ਇਸ ਲਈ ਆਪਣੀ ਗੰਭੀਰਤਾ ਨੂੰ ਇੱਕ ਪਾਸੇ ਰੱਖ ਕੇ ਉਸਨੇ ਜ਼ੋਰ ਨਾਲ ਤਾੜੀ ਮਾਰੀ ਅਤੇ ਅੱਖਾਂ ਵਿੱਚ ਸ਼ਰਾਰਤ ਨਾਲ ਕਿਹਾ, ਠੀਕ ਹੈ ਛੱਡ, ਜੋ ਕੁਝ ਹੋਇਆ ਉਹ ਹੋ ਗਿਆ। ਵੈਸੇ ਮਾਸ਼ਾ ਅੱਲਾ ਤੂੰ ਬਹੁਤ ਸੋਹਣਾ ਲੱਗ ਰਿਹਾ ਹੈ। ਖੈਰ ਤੂੰ ਗੁੱਤ ਬਣਾਉਣਾ ਕਿੱਥੋਂ ਸਿੱਖਿਆ? ਬੁੱਲੇ ਸ਼ਾਹ ਪੱਲੂ ਉਂਗਲੀ ਦੁਆਲੇ ਲਪੇਟਿਆ ਹੋਇਆ ਬੋਲਿਆ, ਸ਼ਾਹ ਜੀ, ਮੈਂ ਸਭ ਕੁਝ ਉਲਟਾ-ਪੁਲਟਾ ਕਰ ਦਿੱਤਾ ਹੈ। ਮੇਰੀ ਗੁਸਤਾਖੀ ਮਾਫ਼। ਇਨਾਇਤ ਨੇ ਉਸ ਦੇ ਸਿਰ ਨੂੰ ਛੂੰਹਦੇ ਹੋਏ ਕਿਹਾ, ਓ ਨਹੀਂ ਨਹੀਂ, ਇਹ ਗੁਸਤਾਖੀ ਨਹੀਂ ਹੈ। ਮੈਂ ਇਸ ਤੋਂ ਤੇਰੇ ਚੇਲੇ ਹੋਣ ਦੀ ਖੁਸ਼ਬੂ ਮਹਿਸੂਸ ਕਰ ਸਕਦਾ ਹਾਂ। ਤੇਰੇ ਦਿਲ ਵਿੱਚ ਧੜਕਦੀ ਮਿਸ਼ਾਲੇ ਇਸ਼ਕ ਦੀਆਂ ਤੋਂ ਸਿੱਖਿਆ ਮਿਲਦੀ ਹੈ ਕਿ ਇਹ ਤੇਰੇ ਪਿਆਰ ਦਾ ਸਬੂਤ ਹੈ। ਪਰ ਇਸ ਨੂੰ ਪੇਸ਼ ਕਰਨ ਦਾ ਤਰੀਕਾ ਗਲਤ ਸੀ ਸ਼ਾਹ ਜੀ, ਬੁੱਲੇ ਸ਼ਾਹ ਵਿੱਚ ਹੀ ਬੋਲ ਪਿਆ। ਇਨਾਇਤ ਸ਼ਾਹ ਮੁਸਕਰਾਇਆ, ਪਰ ਨਾ ਤਾਂ ਹਾਂ ਕਿਹਾ ਅਤੇ ਨਾ ਹੀ ਨਾ। ਬੁੱਲੇ ਸ਼ਾਹ ਦਾ ਮੰਨਣਾ ਸੀ ਕਿ ਗੁਰੂ ਦੀ ਚੁੱਪ ਮੁਸਕਰਾਹਟ ਗਲਤੀ ਦਾ ਪ੍ਰਗਟਾਵਾ ਹੈ। ਉਹ ਝੱਟ ਖੜ੍ਹਾ ਹੋ ਗਿਆ ਅਤੇ ਆਪਣੀ ਛਾਤੀ 'ਤੇ ਹੱਥ ਰੱਖ ਕੇ ਕਿਹਾ, ਮੈਨੂੰ ਇਜਾਜ਼ਤ ਦਿਓ, ਮੈਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਚਾਹੀਦਾ ਹੈ।
ਹੁਣ ਬੁੱਲ੍ਹਾ ਜਲਦੀ ਨਾਲ ਕੁਟੀਆ ਤੋਂ ਬਾਹਰ ਆਇਆ ਅਤੇ ਆਪਣੀ ਕੁਟੀਆ ਵਿੱਚ ਪਹੁੰਚ ਗਿਆ। ਥੋੜ੍ਹੀ ਦੇਰ ਬਾਅਦ ਉਹ ਫਿਰ ਬਾਹਰ ਆਇਆ, ਪਰ ਹੁਣ ਉਹ ਆਪਣੇ ਹੀ ਪਹਿਰਾਵੇ ਵਿੱਚ ਸੀ। ਸ਼ਿੰਗਾਰ ਜਲਦਬਾਜ਼ੀ ਵਿੱਚ ਉਤਾਰਿਆ ਹੋਇਆ ਸੀ। ਪਹੁੰਚਣ ਦੀ ਕਾਹਲੀ ਵਿੱਚ ਲਾਲੀ ਕੰਨਾਂ ਤੱਕ ਪਹੁੰਚ ਗਈ। ਉਸਨੇ ਪਾਣੀ ਦੇ ਛਿੱਟੇ ਮਾਰ ਕੇ ਕਾਜਲ ਨੂੰ ਹਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ, ਪਰ ਇਸ ਨਾਲ ਬੁੱਲ੍ਹਾ ਹੋਰ ਵੀ ਭਿਆਨਕ ਦਿਖਾਈ ਦੇ ਰਿਹਾ ਸੀ। ਸਿਰ ਤੇ ਲੱਗੇ ਸਿੰਦੂਰ ਦਾ ਵੀ ਇਹੀ ਹਾਲ ਸੀ। ਉਹ ਵੀ ਵਾਂਗ ਤੰਗ ਸੜਕ ਛੱਡ ਕੇ ਬਾਹਰ ਆ ਗਿਆ। ਖੈਰ, ਬੁੱਲ੍ਹੇ ਨੂੰ ਇਸ ਸਭ ਬਾਰੇ ਪਤਾ ਨਹੀਂ ਸੀ, ਪਰ ਉਹ ਕਿਸੇ ਹੋਰ ਹੀ ਮੂਡ ਵਿੱਚ ਸੀ ਅਤੇ ਉਹ ਪੂਰੀ ਰਫ਼ਤਾਰ ਨਾਲ ਮਹਿਫ਼ਿਲ ਵਿੱਚ ਪਹੁੰਚ ਗਿਆ। ਗੁਰੂ ਭਾਈ ਉਸ ਨੂੰ ਦੁਬਾਰਾ ਦੇਖ ਕੇ ਹੈਰਾਨ ਰਹਿ ਗਏ, ਪਰ ਬੁੱਲ੍ਹਾ ਸਿੱਧਾ ਮੰਚ ਤੇ ਜਾ ਕੇ ਖੜ੍ਹਾ ਹੋ ਗਿਆ। ਇਸ ਵਾਰ ਕੋਈ ਨਾਚ ਨਹੀਂ ਸੀ ਅਤੇ ਉਹ ਪੂਰੀ ਤਰ੍ਹਾਂ ਹੋਸ਼ ਵਿੱਚ ਸੀ। ਹੁਣ ਉਹ ਦੀਵਾਨਗੀ ਵਿੱਚ ਝੂਮਣ ਲਈ ਨਹੀਂ ਆਇਆ ਸੀ, ਉਹ ਗੁਰੂ ਦਾ ਸੰਦੇਸ਼ ਦੇਣ ਲਈ ਆਇਆ ਸੀ। ਕਰ ਕੱਤਣ ਵੱਲ ਧਿਆਨ ਕੁੜੇ, ਤੂੰ ਆਪਣਾ ਦਾਜ ਰੰਗਾ ਲੈਣੇ। ਤੂੰ ਤਦ ਹੋਵੇਂ ਪ੍ਰਧਾਨ ਕੁੜੇ, ਇੱਕ ਔਖਾ ਵੇਲਾ ਆਵੇਗਾ, ਸਭ ਸਾਕ ਸੈਣ ਭੱਜ ਜਾਵੇਗਾ, ਕਰ ਮਦਦ ਪਾਰ ਲਗਾਵੇਗਾ, ਉਹ ਬੁੱਲ੍ਹੇ ਦਾ ਸੁਲਤਾਨ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ। ਯਾਨੀ ਹੇ ਮੇਰੀ ਆਤਮਾ ਰੂਪੀ ਕੁੜੀ, ਆਪਣੇ ਸਰੀਰ ਨੂੰ ਸਜਾਉਣਾ ਬੰਦ ਕਰ ਦਿਓ ਅਤੇ ਉਸ ਸਿਮਰਨ ਦੇ ਦਾਜ ਨੂੰ ਇਕੱਠਾ ਕਰੋ ਜੋ ਤੁਹਾਡੇ ਨਾਲ ਜਾਵੇਗਾ। ਸਿਰਫ ਇਸ ਨਾਲ ਤੁਹਾਡੇ ਗੁਰੂ ਖੁਸ਼ ਹੋਣਗੇ। ਆਖਰੀ ਪਲਾਂ ਵਿੱਚ, ਮੁਸ਼ਕਲ ਸਮੇਂ ਵਿੱਚ ਤੁਹਾਡਾ ਸੱਚਾ ਸੁਲਤਾਨ ਸਿਰਫ ਤੁਹਾਡਾ ਗੁਰੂ ਹੀ ਤੁਹਾਨੂੰ ਪਾਰ ਕਰਨ ਵਿੱਚ ਸਹਾਇਤਾ ਕਰੇਗਾ। ਇਸ ਲਈ ਹੇ ਮੇਰੇ ਭਰਾਵੋ, ਸਤਿਗੁਰੂ ਦੇ ਚੇਲਿਓ, ਇਸ ਪਲ ਨੂੰ ਬਰਬਾਦ ਨਾ ਕਰੋ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।